ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਹਾਂ ਨਵਨੀਤ ਸਿੰਘ ਚੀਮਾ, ਤੁਸੀਂ ਵੇਖ ਰਹੇ ਹੋ G B C update. ਕਹਿੰਦੇ ਨੇ punjab ਸਰਕਾਰ ਵੱਲੋਂ ਗਰੀਬਾਂ ਦੀ ਮਦਦ ਵਾਸਤੇ ਕਈ ਸਕੀਮਾਂ ਉਲੀਕੀਆਂ ਗਈਆਂ ਨੇ, ਪਰ ਇਹ ਸਕੀਮਾਂ ਜਿਹੜੀਆਂ ਨੇ ਗਰੀਬਾਂ ਤੱਕ ਪਹੁੰਚ ਜਾਂਦੀਆਂ ਨੇ ਜਾਂ ਨਹੀਂ, ਜਿਹੜੇ ਲੋੜਵੰਦ ਪਰਿਵਾਰ ਨੇ ਉਹਨਾਂ ਨੂੰ ਕਿੱਥੋਂ ਤੱਕ ਇਹਨਾਂ ਸਕੀਮਾਂ ਬਾਰੇ ਜਾਣਕਾਰੀ ਹੈ। ਤੇ ਇਸ ਵੇਲੇ ਗੱਲ ਕਰਦੇ ਹਾਂ ਇਸ ਵੇਲੇ ਗੱਲ ਕਰਦੇ ਹਾਂ ਪਿੰਡ singhpur ਦੀ। singhpur ਵਿੱਚ ਇੱਕ ਬਜ਼ੁਰਗ ਜੋੜਾ ਜਿਨ੍ਹਾਂ ਨੂੰ ਅੱਖਾਂ ਤੋਂ ਵੀ ਦਿਖਾਈ ਨਹੀਂ ਦੇ ਰਿਹਾ, ਕਈ ਸਾਲਾਂ ਤੋਂ ਜੱਦੋ ਜਹਿਦ ਕਰ ਰਿਹਾ, ਆਪਣੇ ਹੱਕਾਂ ਦੀ ਮੰਗ ਵੀ ਕਰ ਰਿਹਾ, ਪਰ ਸਰਕਾਰ ਵੱਲੋਂ ਕੋਈ ਵੀ ਸੁਣਵਾਈ ਉਹਨਾਂ ਦੀ ਨਹੀਂ ਹੋ ਰਹੀ। ਤਾਂ ਇਸ ਵਕਤ ਅਸੀਂ ਪਹੁੰਚੇ ਹਾਂ ਪਿੰਡ singhpur 'ਚ ਤੇ ਤੁਹਾਨੂੰ ਉੱਥੋਂ ਦੇ ਹਾਲਾਤ ਵੀ ਦਿਖਾ ਦਿੰਦੇ ਹਾਂ, ਇਹਨਾਂ ਦੇ ਘਰ ਦੇ ਕੀ ਹਾਲਾਤ ਨੇ, ਕਿਵੇਂ ਉਹ ਗੁਜ਼ਾਰਾ ਬਸਰ ਕਰ ਰਹੇ ਨੇ, ਪੰਚਾਇਤ ਵੱਲੋਂ ਵੀ ਕੋਈ ਉਹਨਾਂ ਦੀ ਸਹਾਇਤਾ ਕੀਤੀ ਜਾ ਰਹੀ ਹੈ ਤੇ ਕਿੱਦਾਂ ਦੀ ਸਹਾਇਤਾ ਕੀਤੀ ਜਾ ਰਹੀ ਹੈ, ਇਹਦੇ ਬਾਰੇ ਵੀ ਅਸੀਂ ਪਿੰਡ ਵਾਸੀ ਸਾਡੇ ਨਾਲ ਮੌਜੂਦ ਨੇ, ਅਸੀਂ ਉਹਨਾਂ ਨਾਲ ਗੱਲਬਾਤ ਕਰਦੇ ਹਾਂ ਤੇ ਕੀ ਉਹ ਇਸ ਬਾਰੇ ਦੱਸਣਗੇ। ਸਰ, ਸਵਾਗਤ ਹੈ G B C update ਦੇ ਵਿੱਚ ਜੀ।
ਜੀ ਵਾਹਿਗੁਰੂ ਖਾਲਸਾ ਵਾਹਿਗੁਰੂ ਫਤਿਹ ਜੀ। ਸਰ ਮੇਰਾ ਮੇਰਾ ਨਾਮ ਸਤਨਾਮ ਸਿੰਘ ਹੈ ਜੀ।
ਹਾਂਜੀ ਸਰ, ਕੀ ਨਾਮ ਹੈ ਜੀ? ਹਾਂਜੀ,
ਤਕਰੀਬਨ ਸਾਨੂੰ ਗਿਆਰਾਂ ਸਾਲ ਹੋ ਗਏ ਇੱਥੇ ਆਇਆਂ ਨੂੰ, ਔਰ ਗਿਆਰਾਂ ਸਾਲਾਂ 'ਚ ਜੋ ਮੈਂ ਇਹਨਾਂ ਦਾ ਦੇਖਿਆ, ਮਤਲਬ ਬਹੁਤ ਮਾੜੀ ਹਾਲਾਤ ਕੰਡੀਸ਼ਨ ਇਹਨਾਂ ਦੀ, ਔਰ ਇਹਨਾਂ ਦੋਨਾਂ ਬਜ਼ੁਰਗਾਂ ਨੂੰ ਅੱਖਾਂ ਤੋਂ ਨਹੀਂ ਦੀਦਾ।
ਅੱਛਾ ਜੀ, ਅੱਛਾ ਜੀ। ਹੂੰ
ਔਰ ਜਿੰਨੀ ਕੋਸ਼ਿਸ਼ ਅਸੀਂ ਆਪਣੇ ਤੌਰ 'ਤੇ ਜਾਣੀ ਬਹੁਤ ਕੋਸ਼ਿਸ਼ ਕੀਤੀ, ਅਸੀਂ ਇਹਨਾਂ ਦੇ ਪੈਨਸ਼ਨ ਦੇ ਫਾਰਮ ਵੀ ਬਣਾਏ, ਲੇਕਿਨ ਅਸੀਂ ਫਾਰਮ ਬਣਾ ਲਏ, ਸਾਰਾ ਕੁਝ ਭਰ ਲਏ, ਫਾਰਮ ਬਣੇ, ਤੁਸੀਂ ਦੇਖ ਸਕਦੇ, ਮੀਡੀਆ 'ਚ ਦਿਖਾ ਸਕਦੇ ਆ। ਇਹ ਫਾਰਮ ਅਸੀਂ ਇਹਨਾਂ ਦੇ ਤਿਆਰ ਕੀਤੇ, ਖੁਦ ਖੁਦ ਤਿਆਰ ਕੀਤੇ।
ਕਿੰਨਾ ਸਮਾਂ ਹੋ ਗਿਆ ਫਾਰਮ ਤਿਆਰ ਕੀਤਿਆਂ ਨੂੰ?
ਇਹਨਾਂ ਨੂੰ ਵੀ ਤਕਰੀਬਨ ਕਹਿ ਲਓ ਜੀ, ਮੰਨ ਲਓ ਵੀ ਤਕਰੀਬਨ ਅੱਠ ਤੋਂ ਨੌ ਮਹੀਨੇ ਜਾਂ ਸਾਲੇ ਕਹਿ ਲਓ ਹੋ ਚੱਲਾ ਫਾਰਮ ਤਿਆਰ ਕੀਤਿਆਂ ਨੂੰ, ਲੇਕਿਨ ਇਹਨਾਂ ਬਾਰੇ ਵੀ ਕੋਈ ਸੁਣਵਾਈ ਨਹੀਂ ਹੋਈ।
ਸਾਲ।
ਕਾਹਤੋਂ ਨਹੀਂ ਹੋਈ? ਕਿਉਂਕਿ ਬੈਂਕ ਵਾਲੇ ਇਹਨਾਂ ਦਾ ਖਾਤਾ ਨਹੀਂ ਖੋਲ੍ਹ ਰਹੇ। ਬੈਂਕ ਵਾਲੇ ਕਹਿੰਦੇ ਇਹਨਾਂ ਨੂੰ ਦਿਸ ਨਹੀਂ ਰਿਹਾ, ਇਹ ਸਾਈਨ ਕਿੱਦਾਂ ਕਰੂਗੇ, ਕੱਲ੍ਹ ਨੂੰ ਕੋਈ ਮੰਨ ਲਓ ਇਹਨਾਂ ਦੀ ਪੈਨਸ਼ਨ ਨਹੀਂ ਆਈ ਹੈ, ਸਾਡੇ ਨਾਲ ਲੱਫੜ ਪਾ ਕੇ ਬਹਿ ਜਾਊਗੇ। ਉਹਨੇ ਇਹਨਾਂ ਦਾ ਅਕਾਊਂਟ ਨਹੀਂ ਖੋਲ੍ਹਿਆ। ਅਗਰ ਅਕਾਊਂਟ ਖੁੱਲ੍ਹ ਜਾਂਦਾ ਤਾਂ ਇਹਨਾਂ ਦੀ ਪੈਨਸ਼ਨ ਲੱਗ ਜਾਣੀ ਸੀ, ਕਿ ਸਾਰਾ ਕੁਝ ਤਿਆਰ ਕੀਤਾ ਸੀ, ਡਾਕਟਰੀ ਕਾਰਵਾਈ ਸਾਰੀ ਕੁਝ ਹੋ ਗਿਆ ਸੀਗਾ। ਉਹ ਦੂਜੇ ਨੰਬਰ 'ਤੇ ਮੰਨ ਲਓ ਇਹਨਾਂ ਦੇ ਜਿਹੜੇ ਮਾੜੇ ਆਪਣੇ ਹਾਲਾਤ ਆ, ਉਹ ਤੁਸੀਂ ਮਾੜਾ ਜਿਹਾ ਕੈਮਰਾਮੈਨ ਨੂੰ ਮੈਂ ਕਹਾਂਗਾ ਮਾੜਾ ਚਾਨਣਾ ਪਾਓ ਇਹਨਾਂ 'ਤੇ, ਅਤੇ ਇਹਨਾਂ ਦੇ ਬਹੁਤ ਮਾੜੇ ਹਾਲਾਤ ਆ। ਉਹ ਦੋਨਾਂ ਨੂੰ ਦਿ ਦਿਸ ਨਹੀਂ ਰਿਹਾ। ਔਰ ਇਹਨਾਂ ਦੀ ਲੜਕੀ ਆ, ਉਹ ਪੰਦਰਾਂ ਯਾਨੀ ਮਹੀਨੇ 'ਚ ਇੱਕ ਵਾਰ ਆਉਂਦੀ ਆ ਜਾਂ ਪੰਦਰਾਂ ਦਿਨੀ ਬਾਅਦ ਆ ਜਾਣ, ਉਹਨਾਂ ਦੇ ਕੱਪੜੇ ਲੀੜੇ ਧੋ ਕੇ ਜਾਂਦੇ ਆ। ਇਹਨਾਂ ਨੂੰ ਜਾਣੀ ਇੰਨਾ ਵੀ ਨਹੀਂ ਦੀਦਾ ਵੀ ਆਪਣਾ ਆਪ ਸਵਾਰ ਲੈਣ ਇਹ।
ਤੇ ਕਿੰਨੇ ਚਿਰ ਤੋਂ ਨਹੀਂ ਇਹਨੂੰ ਦਿਖਾਈ ਦੇ ਰਿਹਾ?
ਤਕਰੀਬਨ ਜੀ ਜਿਹੜੀ ਮਾਤਾ ਆ ਉਹ ਤਾਂ ਸਾਡੇ ਆਉਣ ਤੋਂ ਵੀ ਪਹਿਲਾਂ ਦੇ ਉਹਨਾਂ ਨੂੰ ਨਹੀਂ ਦੀਦਾ। ਉਹ ਜਿਹੜੇ ਬਜ਼ੁਰਗ ਆ ਇਹਨਾਂ ਨੂੰ ਤਕਰੀਬਨ ਸੱਤ ਪੰਜ ਸੌ ਸੱਤ ਸਾਲ ਇਹਨਾਂ ਨੂੰ ਵੀ ਹੋ ਚੱਲੇ ਆ, ਕਿਉਂਕਿ ਇਹਨਾਂ ਨੂੰ ਪਹਿਲਾਂ ਮਾੜਾ ਮੋਟਾ ਦੀਦਾ ਸੀਗਾ। ਉਸ ਵੇਲੇ ਅਸੀਂ ਇਹਨਾਂ ਨੂੰ ਕਿਹਾ ਸੀ ਵੀ ਆਪਣੇ ਦਾ ਇਲਾਜ ਕਰਾ ਲਓ, ਲੇਕਿਨ ਇਲਾਜ ਕਰਾਇਆ ਪਰ ਡਾਕਟਰਾਂ ਨੇ ਇਹਨਾਂ ਨੂੰ ਕਹਿ ਦਿੱਤਾ ਵੀ ਤੁਹਾਡਾ ਅੱਖਾਂ ਨਹੀਂ ਬਣ ਸਕਦੀਆਂ, ਵੀ ਪਿੱਛੇ ਰੋਸ਼ਨੀ ਮਤਲਬ ਹੈ ਨਹੀਂ, ਜਾਂ ਜਾਂ ਕੋਈ ਕਿਸੇ ਘਾਟ ਕਹਿ ਲਓ ਜਾਂ ਮਤਲਬ ਪੈਸੇ ਦੀ ਘਾਟ ਕਹਿ ਲਓ, ਵੀ ਡਾਕਟਰ ਵੀ ਅੱਜ ਕੱਲ੍ਹ ਪੈਸੇ ਭਾਲਦੇ ਆ ਜੀ, ਉਹ ਫ੍ਰੀ 'ਚ ਕੋਈ ਇਲਾਜ ਨਹੀਂ ਕਰਦਾ। ਇਸ ਕਰਕੇ ਮੈਂ ਕਹਾਂਗਾ ਮੰਨ ਲਓ ਜੇ ਕੋਈ ਸ- ਆਪਣੇ ਸਰਕਾਰ ਵੱਲੋਂ ਇਹਨਾਂ ਨੂੰ ਕੋਈ ਸਹੂਲਤ ਮਿਲ ਸਕੇ, ਜੋ ਜਾਂ ਇਹਨਾਂ ਦੀਆਂ ਅੱਖਾਂ ਦੀ ਰੋਸ਼ਨੀ ਆ ਸਕੇ, ਜੋ ਆਪਣਾ ਆਪ ਦੇਖ ਸਕਣ ਇਹ ਅਤੇ ਆਪਣਾ ਕੁਛ ਸਵਾਰ ਸਕਦੇ ਆ। ਲੇਕਿਨ ਪਰ ਜਿੱਥੇ ਜਾਣੀ ਸਰਕਾਰਾਂ ਦੀ ਘਾਟ ਹੈ, ਉੱਥੇ ਸਾਡੇ ਪੰਚ ਸਰਪੰਚਾਂ ਦੀ ਵੀ ਘਾਟ ਆ, ਕਿਉਂਕਿ ਉਹਨਾਂ ਨੇ ਦੇਖੋ ਜੀ ਨਾਲ ਗਲੀ ਬਣਾਈ ਆ, ਇਹਨਾਂ ਦੀ ਗਲੀ ਛੱਡ ਦਿੱਤੀ ਕਿਉਂਕਿ ਇਹਨਾਂ ਨੂੰ ਦਿਸ ਨਹੀਂ ਰਿਹਾ, ਇਹਨਾਂ ਦੀ ਗਲੀ ਛੱਡ ਦਿੱਤੀ। ਕਿਉਂ ਛੱਡ ਦਿੱਤੀ? ਇਹਨਾਂ ਜਾਂ ਤਾਂ ਇਹਨਾਂ ਨੂੰ ਦਿਸ ਨਹੀਂ ਰਿਹਾ ਤਾਂ ਛੱਡ ਦਿੱਤੀ, ਜਾਂ ਫਿਰ ਮੰਨ ਲਓ ਕਹਿ ਲਓ ਵੀ ਕਿਸੇ ਦਾ ਪ੍ਰੈਸ਼ਰ ਕਰਕੇ ਛੱਡ ਦਿੱਤੀ, ਜਾਂ ਫਿਰ ਮਿਣਤੀ 'ਚ ਨਹੀਂ ਆਈ, ਜਾਂ ਕਿਸ ਗੱਲ ਕਹਿੰਦੇ ਨੇ ਵੀ ਮਿਣਤੀ ਕੀਤੀ ਵੀ ਇੰਨੀ ਕੁ ਬਣਨੀ ਆ, ਉਸ ਹਿਸਾਬ ਨਾਲ ਛੱਡ ਦਿੱਤੀ। ਇਹਦੇ ਬਾਰੇ ਸਾਨੂੰ ਨਹੀਂ ਨੌਲੇਜ ਹੈਗੀ ਵੀ ਕਾਹ 'ਤੇ ਛੱਡੀ ਇਹਨਾਂ ਦੀ ਗਲੀ।
ਔਰ ਜਾਣੀ ਤੁਸੀਂ ਮਾੜਾ ਜਿਹਾ ਮੈਂ ਕਹਾਂਗਾ ਕਿ ਮਾੜੀ ਚਾਨਣ ਮਾਰੇ ਇਹਨਾਂ ਦੇ, ਦਿਖਾ ਲਿਓ ਮਾੜਾ ਜਿਹਾ ਬਜ਼ੁਰਗਾਂ ਬਾਰੇ।
ਸੋ ਹਾਲਾਤ ਜਿਹੜੇ ਤੁਹਾਨੂੰ ਦਿਖਾ ਰਹੇ ਆ, ਕਿੰਨਾ ਇੱਥੇ ਮੱਖੀ ਮੱਛਰ ਅੰਦਰ ਇਹਨਾਂ ਦੇ ਭਰਿਆ ਪਿਆ ਕਮਰਾ। ਤੇ ਬਾਬਾ ਜੀ, ਇੱਕ ਹੀ ਕਮਰੇ 'ਚ ਰਹਿ ਰਹੇ ਤੁਸੀਂ?
ਬਸ ਆਹੀ ਹੈ ਜੀ ਜੋ ਚੂਨ ਪੂਣਿਆ।
ਕੀ ਨਾਮ ਬਾਬਾ ਜੀ ਤੁਹਾਡਾ?
ਮੇਰਾ ਨਾਂ ਜੀ ਚਰਨ ਚਰਨ ਦਾਸ ਕਹਿੰਦੇ ਸੀਗੇ, ਉਹਦਾ ਚਰਨਜੀਤ ਲਿਖਿਆ ਹੈ।
ਅੱਛਾ ਜੀ, ਤੇ ਕੀ ਅੱਖਾਂ ਤੋਂ ਦਿਖਾਈ ਨਹੀਂ ਦਿੰਦਾ ਪਿਆ ਤੁਹਾਨੂੰ?
ਜੇ ਦਿੰਦਾ ਹੁੰਦਾ ਤਾਂ ਫਿਰ ਮੈਂ ਤੁਹਾਨੂੰ ਉੱਠ ਕੇ ਬੁਲਾਉਂਦਾ ਨਾ।
ਹੂੰ।
ਹਾਂਜੀ।
ਤੇ ਕੋਈ ਸਰਕਾਰ ਵੱਲੋਂ ਜਾਂ ਪੰਚਾਇਤ ਵੱਲੋਂ ਕੋਈ ਮਾਲੀ ਸਹਾਇਤਾ ਜਾਂ ਕੋਈ
ਸਾਡਾ ਤਾਂ ਜਿਹੜਾ ਸੀਗਾ ਉਹ ਵੀ ਖੋਹ ਲਿਆ ਸਭ ਕੁਛ। ਬਾਕੀ ਬੰਕੇ ਨੂੰ ਪਤਾ ਹੀ ਹੈ ਸਾਰੀ ਗੱਲਬਾਤ।
ਕੀ ਕਹਿੰਦੇ ਸਰਪੰਚ ਸਾਹਿਬ ਜਾਂ ਕਿਸੇ ਸਰਕਾਰ ਕੋਲ ਤੁਸੀਂ ਪਹੁੰਚ ਕੀਤੀ?
ਮੰਮੀ ਮਾੜਾ ਸਾਡਾ ਹੋ ਜਾ।
ਉਹ ਚਾਰ ਸਵੇਰੇ ਉਹਦਾ ਬੈਂਕ ਦੇ ਵਿੱਚ ਗਿਆ ਸੀ, ਕਹਿੰਦਾ ਵੀ ਤੁਹਾਡਾ ਕੋਈ ਬੰਦਾ ਜਾਮਨ ਚਾਹੀਦਾ
ਹੁਣ ਮੈਂ
ਹੂੰ।
ਤਾਂ ਕਾਪੀ ਬਣਨੀ ਆ। ਹੁਣ ਮੈਂ ਕਿਹਾ ਹੁਣ ਮੈਂ ਕਿਹਦੇ ਕੋਲ ਜਾਵਾਂ? ਮੁੰਡੇ ਨਾਲ ਲੈ ਕੇ ਗਿਆ ਸੀ ਦੋ ਤਿੰਨ, ਉਹ ਸਕੂਲ ਗਿਆ ਆ। ਉਹ ਕਹਿੰਦੇ ਵੀ ਇਹਦੀ ਜਾਮਨੀ ਨਹੀਂ ਹੋਣੀ ਅਠਾਰਾਂ ਸਾਲ ਤੋਂ ਪਹਿਲਾਂ।
ਕਿੰਨੀ ਉਮਰ ਹੋ ਗਈ ਤੁਹਾਡੀ ਜੀ?
ਮੇਰੀ ਉਮਰ ਆਪਣੇ ਸੰਤਾਲੀ ਦਾ ਜਨਮ ਆ, ਅੱਠਵੇਂ ਮਹੀਨੇ ਦਾ, ਵੀਹ ਤਰੀਕ ਦਾ।
ਮੇਰੀ ਨੌਲੇਜ ਇਹਨਾਂ ਦੀ ਉਮਰ ਸਤਾਹਠ ਸਾਲ ਬਣਦੀ ਆ ਜੀ, ਬਾਕੀ ਵੱਧ ਹੋ ਸਕਦੀ, ਮੈਂ ਕਹਿ ਨਹੀਂ ਸਕਦਾ
ਨਹੀਂ ਨਹੀਂ, ਜਿਹੜੀ ਇਹਦੇ ਵਿੱਚ ਲਿਖਿਆ ਹੈ ਨਾ ਆਧਾਰ ਕਾਰਡ ਦੇ ਉੱਤੇ, ਉਹਦੇ ਘੱਟ ਆ।
ਜੀ।
ਉਹਦਾ ਸੰਤਾਲੀ ਦਾ ਅੱਠਵੇਂ ਮਹੀਨੇ ਦਾ ਜਨਮ ਹੈ ਮੇਰਾ, ਵੀਹ ਤਰੀਕ ਦਾ, ਵੀਹ ਅਗਸਤ ਦਾ।
ਹੂੰ।
ਬਾਕੀ ਇਹ ਦੇਖ ਲਓ।
ਕਿਸੇ ਨੇ ਵੀ ਸਾਰ ਨਹੀਂ ਲਈ ਤੁਹਾਡੀ ਕੋਈ?
ਸਤਨਾਮੀ ਆ ਜੀ। ਇੱਥੇ ਤਾਂ ਜਿਹੜਾ ਵੀ ਆਇਆ ਆਪਣਾ ਕੰਮ ਨਿਬੇੜ ਕੇ ਚਲਾ ਗਿਆ, ਸਾਡਾ ਨਹੀਂ ਕੋਈ ਗੱਲ ਕੀਤੀ ਇਹਨਾਂ ਨੇ। ਕੋਈ ਕਹਿੰਦਾ ਤੇਰਾ ਆਧਾਰ ਕਾਰਡ ਨਹੀਂ ਚੱਲਦਾ, ਕੋਈ ਫਲਾਨਾ ਨਹੀਂ ਕਰਦਾ, ਕਹਿੰਦਾ ਤੁਹਾਡੇ ਕੋਲ ਰਾਸ਼ਨ ਕਾਰਡ ਨਹੀਂ, ਰਾਸ਼ਨ ਕਾਰਡ ਵੀ ਗਾਇਬ ਕਰ ਦਿੱਤਾ ਚਮਾਲੀ ਦੇ ਵਿੱਚ।
ਸਾਡਾ ਤਾਂ ਦਾਣਾ ਹੀ ਨਹੀਂ ਆਉਂਦਾ, ਦਾਣੇ ਦੀ ਗੱਲ ਕੋਈ ਵੀ ਸਹੂਲਤ ਗੌਰਮੈਂਟ ਦੀ ਹੈ ਹੀ ਕੋਈ ਨਹੀਂ ਸਾਨੂੰ।
ਕੋਈ ਸਮਾਜਿਕ ਸੰਸਥਾਵਾਂ ਜਾਂ ਕਿਸੇ ਹੋਰ ਸੋਸ਼ਲ ਵਰਕਰ ਵੱਲੋਂ ਤੁਹਾਡੀ ਕੋਈ help ਕੀਤੀ ਗਈ?
ਪਿੰਡ ਦੇ ਵਿੱਚ ਤਾਂ ਇੱਕ ਸਿਰਫ ਆਹੀ ਆ, ਪ੍ਰੇਮੀ ਆ, ਬੰਕਾ ਹੀ ਆ, ਆਹੀ ਮਾੜੀ ਮੋਟੀ help ਕਰ ਦਿੰਦਾ, ਕਿਤੇ ਜਾਣਾ ਆਉਣਾ ਵੀ ਹੋਵੇ, ਦੁੱਧ ਵੀ ਇਹੀ ਦਿੰਦਾ ਵਿਚਾਰਾ। ਬਾਕੀ ਕੋਈ ਬਾਹਰੋਂ ਆਉਂਦਾ ਆ, ਕੋਈ ਚੂਨ ਪੂਨ ਆਉਂਦਾ ਤਾਂ ਫਿਰ ਅਗਲਿਆਂ ਨੂੰ ਪਹਿਲਾਂ ਕਹਿ ਦਿੰਦੇ ਵੀ ਸਰਕਾਰ ਇਹ ਤਾਂ ਕੁੜੀਆਂ ਨੂੰ ਭੇਜ ਦਿੰਦੇ ਆ। ਹੁਣ ਲੜਕੀ ਨੇ ਕੋਲ ਆਉਣਾ ਤਾਂ ਉਹਨੂੰ ਵੀ ਦੇਣਾ ਹੀ ਆ ਖਰਚ।
ਹੂੰ। ਤੇ ਕਿੱਦਾਂ ਗੁਜ਼ਾਰਾ ਬਸਰ ਹੁੰਦਾ ਤਾਂ ਖਰਚੇ ਦਾ ਪ੍ਰਬੰਧ ਕਿਵੇਂ ਹੁੰਦਾ ਫਿਰ?
ਇੱਕ ਬਸ ਇੱਦਾਂ ਹੀ ਆ, ਬਸ ਮੰਗ ਸੰਗ ਕੇ ਟਾਈਮ ਪੂਰਾ ਕਰ ਲਈਦਾ। ਕੋਈ ਆ ਜਾਂਦਾ ਤੇਰੇ ਵਰਗਾ, ਮੈਂ ਤਾਂ ਕਿਸੇ ਤੋਂ ਮੰਗਦਾ ਵੀ ਨਹੀਂ ਸਰਕਾਰ। ਜੇ ਅਗਲਾ ਆਪਣੇ ਆਪੇ ਦੇ ਦੇਵੇ ਤਾਂ ਲੈ ਲੈਣਾ, ਨਹੀਂ ਸਤਨਾਮ ਵਾਹਿਗੁਰੂ। ਨਾ ਅੱਜ ਤੱਕ ਮੰਗਿਆ ਨਾ ਕਿਸੇ ਤੋਂ ਮੰਗਣਾ, ਜਿੰਨ ਪੈਦਾ ਕੀਤਾ ਉਹਨੂੰ ਆਪੇ ਹੀ ਦਊਂਗਾ।
ਸੋ ਬੜੀ ਵੱਡੀ ਗੱਲ ਤੁਸੀਂ ਕਹਿਤੀ ਹੈ, ਜਿਹਨੇ ਪੈਦਾ ਕੀਤਾ ਤੇ ਉਹਨੇ ਵੀ ਖਾਣ ਨੂੰ ਹੀ ਦੇਣਾ। ਤੇ ਕੋਈ ਹੋਰ ਸਰਕਾਰ ਨੂੰ ਕੀ ਅਪੀਲ ਕਰਨੀ ਚਾਹੁੰਦੇ ਹੋ ਤੁਸੀਂ?
ਸਰਕਾਰ ਨੂੰ ਅਪੀਲ, ਜੋ ਮਰਜ਼ੀ ਕਰਾ ਦਿਓ, ਚੂਨ ਪੂਨ ਜੇ ਕੋਈ ਦੇ ਦਊਂਗੇ ਤਾਂ ਵੀ ਠੀਕ ਹੈ, ਨਾ ਦਿੱਤਾ ਤਾਂ ਵੀ ਠੀਕ ਹੈ।
ਤੇ ਨਹਾਉਣ ਧੋਣ ਦਾ ਜਿਹੜਾ ਹੈਗਾ ਕੋਈ ਬਾਥਰੂਮ ਹੁੰਦਾ ਤੇ ਉਹ ਕਿਵੇਂ ਦਾ ਪ੍ਰਬੰਧ ਘਰ ਦੇ ਵਿੱਚ ਹੈਗਾ ਜਾਂ ਨਹੀਂ ਹੈਗਾ?
ਆਹ ਮਾੜਾ ਮੋਟਾ ਹੈਗਾ ਉਹ ਵੀ ਪਾਣੀ ਨਹੀਂ ਬਾਹਰ ਨਿਕਲਦਾ।
ਹੈ ਨਹੀਂ ਜੀ, ਉਹ ਹੈ ਹੀ ਨਹੀਂ।
ਬਾਥਰੂਮ ਦਾ ਵੀ ਹੈ ਨਹੀਂ ਕੋਈ ਸਾਡੇ।
ਹਾਂਜੀ ਮਾਤਾ ਜੀ, ਕੀ ਨਾਮ ਤੁਹਾਡਾ ਜੀ?
ਸਾਡੇ ਕੋਈ ਨਹੀਂ ਹੈ ਇੱਥੇ, ਬਸ ਆਹੀ ਹੈ ਤੇ।
ਨਾਂ ਦਾ ਇਹਦਾ ਨਾਂ ਜੀ ਵਿੱਦਿਆ ਜੀ, ਵਿੱਦਿਆ ਦੇਵੀ।
ਨਾਂ ਦੱਸ ਦਿਓ ਆਪਣਾ।
ਤੇ ਅ,
ਮੇਰਾ ਹਾਂ, ਆਪਣਾ ਨਾਂ ਦੱਸ।
ਹਾਂ,
ਮੇਰਾ ਨਾਂ ਵਿੱਦਿਆ।
ਮੈਂ ਇੱਧਰ ਆ ਜਾਂਦਾ।
ਵਿੱਦਿਆ ਦੇਵੀ ਕਰਦੇ ਹੋ ਜਾਂ ਵਿੱਦਿਆ ਕਰਦੇ ਹੋ।
ਹਾਂਜੀ, ਕੀ ਕਹਿਣਾ ਚਾਹੋਗੇ? ਰੋਟੀ ਪਾਣੀ ਬਣਾਉਣਾ ਕਿਵੇਂ ਕਰਦੇ ਹੋ ਤੁਸੀਂ? ਸਾਰਾ ਇੰਤਜ਼ਾਮ ਪ੍ਰਬੰਧ ਕਿਵੇਂ ਕਰਦੇ ਹੋ ਸਾਰਾ ਜੀ? ਅੱਖਾਂ ਤੋਂ ਦਿਖਾਈ ਨਹੀਂ ਦਿੰਦਾ ਤੁਹਾਨੂੰ।
ਨਾ, ਰੋਟੀ ਦਾ ਪ੍ਰਬੰਧ ਸਾਨੂੰ ਰੋਟੀ ਬਾਹਰੋਂ ਆਉਂਦੀ ਹੈ ਜੀ, ਐਵੇਂ ਅਸੀਂ ਝੂਠ ਕਹਿ ਦਈਏ?
ਖੜ ਸੁਬਾਹ ਤੋਂ ਆਉਂਦੀ ਆ, ਆਪਣੇ ਹੋ ਗਿਆ ਨੂੰ ਸਾਲ ਭਰ ਹੋ ਗਿਆ, ਇਹਨਾਂ ਨੂੰ ਪਤਾ ਹੀ ਹੈ ਸਾਰੇ।
ਖਰੜ ਤੋਂ ਆਉਂਦੀ ਹੈ ਰੋਟੀ, ਉੱਥੋਂ ਆਉਂਦੀ ਹੈ।
ਉਹ ਵੀ ਇੱਕ ਤੁਹਾਨੂੰ ਪਤਾ ਹੀ ਆ ਆਪਣੇ ਰੋਟੀਆਂ ਕਿੱਦਾਂ ਦੀਆਂ ਹੁੰਦੀਆਂ, ਮਸ਼ੀਨੀ ਰੋਟੀ ਹੁੰਦੀ, ਦਾਲ ਸਬਜ਼ੀ ਵੀ ਠੀਕ ਠਾਕ ਹੀ ਹੈ।
ਦੁੱਧ ਪਾਣੀ ਇਹ ਦਿੰਦੇ ਤੇ ਰੋਟੀ ਸਾਨੂੰ ਉੱਥੋਂ ਆ ਜਾਂ, ਬਸ ਇੱਦਾਂ ਦਾ ਹੀ ਹੈ।
ਤਿੰਨ ਬ ਤਿੰਨ ਜਣੇ ਅਸੀਂ ਖਾਂਦੇ ਆ ਦੋ ਲਿਫਾਫਿਆਂ ਦੇ ਵਿੱਚ।
ਤੇ ਬਾਥਰੂਮ ਵਗੈਰਾ ਜਾਂ ਕੋਈ ਟਾਇਲਟ ਜਾਣਾ ਤੇ ਉਹ ਕਿੱਥੇ ਜਾਂਦੇ ਹੋ ਫਿਰ ਤੁਸੀਂ?
ਉਹ ਇੱਥੇ ਮਾੜਾ ਮੋਟਾ
ਇੱਥੇ ਆ ਪਰਦਾ ਕੀਤਾ ਜੀ, ਇੱਥੇ ਮਾੜਾ ਜਿਹਾ ਸੀ, ਆਹ ਹੀ ਆ। ਅੱਜ
ਤੇ ਤੁਹਾਡੀ ਗਲੀ ਕਿਉਂ ਛੱਡ ਦਿੱਤੀ ਪੰਚਾਇਤ ਨੇ ਜੀ? ਬਾਕੀ ਸਾਰੀ ਬਣਾਤੀ ਪਿੰਡ ਦੇ ਵਿੱਚ।
ਬਸ ਉਹਨਾਂ ਦੀ ਮੌਜ ਹੋ ਗਈ ਕਿ ਅਸੀਂ ਤਾਂ ਕੁਛ ਨਹੀਂ ਕਹਿ ਸਕਦੇ।
ਸਾਡੀ ਨੀ ਗਲੀ ਬਣਾਉਂਦੇ ਜੀ। ਆਹ ਇੱਥੋਂ ਆ ਇੰਨਾ ਇੰਨਾ ਟੋਆ ਪਿਆ ਆ ਇੱਥੇ। ਅਸੀਂ ਕਿਹਾ ਵੀ ਨਵੀਂ ਪੰਚਾਇਤ ਬਣੂਗੀ ਤਾਂ ਕਰੂਗੇ, ਨਵੀਂ ਬਣੂਗੀ ਉਹ ਕਰਦੇ।
ਕੋਈ ਵੀ ਨਹੀਂ ਕੀਤਾ ਉਹਨਾਂ ਨੇ।
ਹਾਂ, ਅਸੀਂ ਤਾਂ ਕਿਹਾ ਵੀ ਆ ਰਸਤਾ ਹੁਣ ਇਹ ਤਿੰਨਾਂ ਘਰਾਂ ਦਾ ਆ ਸਾਡਾ, ਇਹਨਾਂ ਦਾ ਇੱਥੇ ਜੱਟ ਜੱਟਾਂ ਦਾ ਵੀ ਇਹ ਗਾਹਾਂ। ਹਾਂ, ਉਹਨਾਂ ਨੂੰ ਵੀ ਕਿਹਾ ਵੀ ਚਲੋ ਅਸੀਂ ਕਿਸੇ ਤੇ ਮੰਗ ਸ਼ੰਗ ਕੇ ਵੀ ਚਲੋ ਚਾਰ ਪੰਜ ਸੌ ਰੁਪਈਆ ਅਸੀਂ ਵੀ ਦੇ ਦੇਵਾਂਗੇ ਕੁਛ, ਤੁਸੀਂ ਆਪਣਾ ਕਰੋ। ਉਹ ਵੀ ਨਹੀਂ ਕਹਿੰਦੇ, ਅਸੀਂ ਪੰਚਾਇਤ ਹੀ ਕਰੂਗੀ ਪੰਚਾਇਤ। ਹੁਣ ਸਾਤੋਂ ਜਾ ਨਹੀਂ ਹੁੰਦਾ ਕਿਸੇ ਪਾਸੇ, ਕਿਆ ਕਰੀਏ।
ਬਾਬਾ ਜੀ, ਪਿੰਡ ਦੇ ਵਿੱਚ ਘੁੰਮਣਾ ਹੋਵੇ ਜਾਂ ਹੋਰ ਤੁਹਾਨੂੰ ਕੋਈ ਕੰਮ ਪੈਂਦਾ ਸ਼ਹਿਰ ਦਾ, ਕਿਵੇਂ ਜਾਂਦੇ ਹੋ? ਤਾਂ ਕੋਈ ਨਾਲ ਤੁਹਾਡੇ ਜਾਂਦਾ ਜੀ?
ਹਾਂ, ਨਾਲ ਜਾਣਾ ਪੈਂਦਾ ਕੋਈ ਨਾ ਕੋਈ,
ਹਾਂਜੀ, ਦੋ ਤਾਂ ਰੱਖਿਆ ਜੀ ਅਸੀਂ।
ਉਹਨੂੰ ਵੀ ਪਤਾ ਨਹੀਂ ਕਿਸੇ ਵੇਲੇ ਹੋਰ ਵੀ ਕਿਸੇ ਨੂੰ ਲੈ ਜਾਈਦਾ ਨਾਲ, ਕਿਤੇ ਪਾਸੇ ਜਾ ਵੀ ਨਹੀਂ ਹੁੰਦਾ। ਹੁਣ ਬੱਚਿਆਂ ਨੂੰ ਕੀ ਪਤਾ ਹੁੰਦਾ, ਤੈਨੂੰ ਪਤਾ ਹੀ ਆ। ਹਰੀ ਓਮ।
ਹੁਣ ਸਾਨੂੰ ਜਗ੍ਹਾ ਵੀ ਥੋੜ੍ਹੀ ਹੈ, ਅਸੀਂ ਲੜਕੀ ਵੀ ਨਹੀਂ ਕੋਈ ਰੱਖ ਸਕਦੇ, ਹੁਣ ਕਬੀਲਦਾਰ ਸਾਰੇ ਹੀ ਆ।
ਤਾਂ ਇੰਨੀ ਅਹ, ਮੱਖੀ ਮੱਛਰ ਵੀ ਅੰਦਰ ਆ ਤੇ ਕੁਛ ਅਹ, ਕਿਵੇਂ ਤਾਂ ਇੱਥੇ ਤੁਸੀਂ ਰਹਿ ਰਹੇ ਹੋ ਕਮਰੇ ਦੇ ਵਿੱਚ?
ਬਸ ਜੋ ਮਾਲਕ ਨੇ, ਮਾਲਕ ਦੇ ਭਰੋਸੇ ਤੇ ਰਹਿ ਰਹੇ ਆ ਤੁਹਾਡੇ ਪਿਆਰ ਨਾਲ
ਫਿਰ ਵੀ ਤੁਹਾਡੇ ਚਿਹਰੇ ਤੇ ਖੁਸ਼ੀ ਦੀ ਝਲਕ ਹੈ ਕਿ ਦਿਖਾਈ ਦੇ ਰਹੀ ਜੀ,
ਜੀ। ਖੁਸ਼ ਤਾਂ ਰਹਿਣਾ ਹੀ ਆ।
ਇੰਨੀ ਤੰਗੀ ਤੋਂ ਬਾਅਦ ਵੀ
ਹਾਂਜੀ, ਜਿੱਥੇ ਵੀ ਮਰਜ਼ੀ ਜੇ ਮੈਂ ਖੁਸ਼ ਹੀ ਰਹਿਣਾ ਜੀ, ਜਿੱਥੇ ਉਹਦਾ ਭਾਣਾ ਮਿੱਠਾ ਕਰਕੇ ਮੰਨਣਾ ਮਹਾਮਾਈ ਦਾ, ਬਾਬਾ ਜੀ ਦੇ ਮੰਨਣੇ ਵਾਲੇ ਆ ਮਹਾਮਾਈ ਦੇ, ਬਾਕੀ ਮਾਲਕ ਦੀ ਕਿਰਪਾ ਹੈ।
ਅੱਖਾਂ 'ਚ ਅੱਥਰੂ ਨੇ ਤੇ ਚਿਹਰੇ ਤੇ ਖੁਸ਼ੀ ਹੈ।
ਹਾਂ ਲਓ ਜੀ, ਹਰੀ ਓਮ।
ਜੋ ਲੀਲਾ ਉਸ ਪ੍ਰਭੂ ਦੀ ਇੱਛਾ ਹੈ।
ਕੋਈ ਅਪੀਲ ਕਰਨਾ ਚਾਹੁੰਦੇ ਹੋ ਪ੍ਰਸ਼ਾਸਨ ਨੂੰ, ਸਰਕਾਰ ਨੂੰ, ਕੁਝ ਕਹਿਣਾ ਚਾਹੁੰਦੇ ਹੋ ਕੁਝ?
ਇਹ ਤੁਸੀਂ ਜੋ ਦਿਲ ਕਰਦਾ ਤੁਸੀਂ ਕਰ ਸਕਦੇ ਆ। ਗਰੀਬ ਆਦਮੀ ਜੇ ਕੋਈ ਕੋਈ ਚੂਨ ਪੂਨ ਮਿਲ ਜਾਊਗਾ ਤਾਂ ਵੀ ਠੀਕ ਆ, ਜੇ ਨਾ ਮਿਲੇ ਤਾਂ ਵੀ ਠੀਕ ਆ।
ਜੇ ਮਦਦ ਕਰ ਸਕਦੇ ਹੋ ਬਹੁਤ ਵਾ।
ਤੁਸੀਂ ਆਪੇ ਜੋ ਕਰ ਸਕਦਾ ਕਰ ਸਕਦੇ ਬਾਕੀ।
ਕਿੰਨੇ ਬੱਚੇ ਤੁਹਾਡੇ ਜੀ?
ਬੱਚੇ ਤਾਂ ਤਿੰਨ ਗੁੱਡੀਆਂ ਸੀ, ਆਪਣੇ ਆਪਣੇ ਘਰੇ ਆ। ਇੱਕ ਦੋਹਤਾ ਵਿਚਾਰਾ ਹੋ ਗਿਆ ਦੋ ਤਿੰਨ ਕੁ ਸਾਲ ਉਹਨੂੰ ਇੱਥੇ ਰੱਖੇ ਨੂੰ, ਮਾੜਾ ਮੋਟਾ ਸਕੂਲ ਗਿਆ, ਹੋਣੇ ਵਾਲਾ ਹੀ ਆ, ਦੋ ਕੁ ਵਜੇ ਆਉਣਾ ਉਹਨੂੰ। ਉਹਦਾ ਵੀ ਚਾਹ ਪਾਣੀ ਦਾ ਵੀ ਖਰਚਾ, ਕਿਤਾਬ ਦਾ ਵੀ ਖਰਚਾ ਮੰਗ ਮੁੰਗ
ਠੀਕ ਹੈ ਜੀ। ਸੋ ਇਹ ਗਰੀਬ ਪਰਿਵਾਰ ਜਿਹੜਾ ਅੱਖਾਂ ਤੋਂ ਵੀ ਨਹੀਂ ਦਿਖਾਈ ਦਿੰਦਾ ਤੇ ਇਹਨਾਂ ਦੀ video covering G B C update team ਕਰਨ ਆਈ ਹੈ ਤੇ ਵੀਡੀਓ ਰਾਹੀਂ ਤੁਸੀਂ ਸਾਰੇ ਦ੍ਰਿਸ਼ ਦੇਖ ਸਕਦੇ ਹੋ ਕਿ ਬਜ਼ੁਰਗ ਜੋੜਾ ਜਿਹੜਾ ਅੱਖਾਂ ਤੋਂ ਅੰਨ੍ਹਾ, ਉਹ ਅੰਦਰ ਬੈਠ ਕੇ ਹੀ ਆਪਣਾ ਗੁਜ਼ਾਰਾ ਬਸਰ ਕਰ ਰਿਹਾ। ਤੇ ਜਿਹੜੇ ਦ੍ਰਿਸ਼ ਤੁਹਾਨੂੰ ਦਿਖਾ ਰਹੇ ਹਾਂ ਗਲੀ ਦੇ, ਤੇ ਬਾਕੀ ਸਾਰੇ ਪਿੰਡ ਦੀ ਗਲੀਆਂ ਜਿਹੜੀਆਂ ਟਾਇਲਸ ਲੱਗ ਚੁੱਕੀਆਂ ਨੇ, ਪਰ ਇਹਨਾਂ ਦੀ ਗਲੀ ਨੂੰ ਛੱਡਿਆ ਗਿਆ ਕਿ ਇਹ ਅੱਖਾਂ ਤੋਂ ਅੰਨੇ ਨੇ, ਇਹਨਾਂ ਨੂੰ ਦਿਖਾਈ ਨਹੀਂ ਦਿੰਦਾ, ਇਸ ਕਰਕੇ ਇਹ ਗਲੀ ਛੱਡੀ ਗਈ ਹੈ। ਪਾਣੀ ਦਾ ਇੱਕ ਛੱਪੜ ਬਣਿਆ ਲੱਗਾ ਪਿਆ ਇੱਥੇ। ਜੇਕਰ ਇਹਨਾਂ ਨੂੰ ਦਿਖਾਈ ਨਹੀਂ ਦੇ ਰਿਹਾ ਤੇ ਪਿੰਡ ਦੀ ਪੰਚਾਇਤ ਹੈ, ਸਰਪੰਚ ਸਾਹਿਬ ਨੇ, ਕਿ ਉਹਨਾਂ ਨੂੰ ਵੀ ਇਹ ਚੀਜ਼ ਦਿਖਾਈ ਨਹੀਂ ਦੇ ਰਹੀ? ਵਿਤਕਰਾ ਹੋ ਰਿਹਾ ਸਿਰਫ ਇਹ। ਸੋ punjab ਸਰਕਾਰ ਨੂੰ ਵੀ ਇੱਕ ਅਪੀਲ ਕੀਤੀ ਜਾਂਦੀ ਹੈ, ਇਹਨਾਂ ਤੱਕ ਪਹੁੰਚ ਕੇ ਇਹਨਾਂ ਦੀ ਸਾਰ ਲਈ ਜਾਵੇ ਤੇ ਜੋ ਵੀ ਇਹਨਾਂ ਦਾ ਹੱਕ ਬਣਦਾ ਉਹ ਇਹਨਾਂ ਨੂੰ ਦਿੱਤਾ ਜਾਵੇ। ਜੇ ਕੋਈ ਸਮਾਜਿਕ ਸੰਸਥਾਵਾਂ ਵੀ ਹੁਸ਼ਿਆਰਪੁਰ ਵਿੱਚ ਬੈਠੀਆਂ ਨੇ ਜਾਂ ਆਸ-ਪਾਸ ਪਿੰਡਾਂ ਦੇ ਵਿੱਚ ਵੀ ਸਮਾਜਿਕ ਸੰਸਥਾਵਾਂ ਬੈਠੀਆਂ ਨੇ, ਉਹ ਵੀ ਇਹਨਾਂ ਦੀ ਸੁਰ ਲੈ ਸਕਦੀ ਹੈ ਤੇ ਜੋ ਵੀ ਬਣਦਾ ਕਾਰਜ ਨੇ ਆਪਣੇ ਵੱਲੋਂ ਜਿੰਨੀ ਵੀ ਮਾਲੀ ਸਹਾਇਤਾ ਦੇਣੀ ਚਾਹੁੰਦਾ ਕੋਈ, ਉਹ ਇਸ ਪਿੰਡ ਦੇ ਵਿੱਚ singhpur ਦੇ ਵਿੱਚ ਆ ਕੇ ਇਹਨਾਂ ਨਾਲ ਸੰਪਰਕ ਕਰਕੇ ਜਾਂ ਪਿੰਡ ਦੇ ਕੁਝ ਪਤਵੰਤੇ ਨੇ ਉਹਨਾਂ ਨਾਲ ਗੱਲਬਾਤ ਕਰਕੇ ਤਾਂ ਇਹਨਾਂ ਤੱਕ ਪਹੁੰਚ ਕਰਕੇ ਇਹਨਾਂ ਨੂੰ ਮਾਲੀ ਸਹਾਇਤਾ ਕਰ ਸਕਦੇ ਨੇ। ਜਿਸ ਕਿਸੇ ਨੇ ਵੀ ਮਾਲੀ ਸਹਾਇਤਾ ਕਰਨੀ ਹੈ ਜਾਂ ਇਹਨਾਂ ਬ- ਲੋਕਾਂ ਤੱਕ ਪਹੁੰਚ ਕਰਨੀ ਹੈ, ਮਿਲਣਾ ਜਾਂ ਮੌਕੇ ਦੇ ਹਾਲਾਤ ਦੇਖਣੇ ਨੇ, ਤਾਂ ਇਹ ਭਾਈ ਸਾਹਿਬ ਸਾਡੇ ਨਾਲ ਮੌਜੂਦ ਨੇ, ਇਹਨਾਂ ਨਾਲ ਕੰਟੈਕਟ ਕੀਤਾ ਜਾਵੇ। ਤੁਸੀਂ ਆਪਣਾ ਨੰਬਰ ਦਿਓ ਜੀ, ਕੀ ਹੈ?
ਸਰ, ਮੇਰਾ ਨੰਬਰ ਹੈਗਾ ਸਤਾਨਵੇਂ ਸੱਤ ਅਠਾਨਵੇਂ ਛਿਆਹਠ ਅੱਠ ਸੌ ਪੈਂਹਠ, ਠੀਕ ਹੈ ਜੀ। ਅਤੇ ਮੇਰੇ ਆਪਣੇ ਗੂਗਲ ਪੇ, ਪੇਟੀਐਮ ਵੀ ਚੱਲਦਾ ਆ। ਔਰ ਮੈਂ ਵੀ ਅਪੀਲ ਕਰਾਂਗਾ, ਜਿੱਥੇ ਸਰਕਾਰਾਂ ਇਹਨਾਂ ਦੀ ਮਦਦ ਕਰ, ਆਪਣੇ ਐਨ ਆਰ ਆਈ ਵੀਰ ਹੋਣ, ਉਹ ਵੀ ਇਹਨਾਂ ਦਾ ਸਹਿਯੋਗ ਕਰਨ। ਕੁਛ ਅਸੀਂ ਵੀ ਜਿੰਨੇ ਜੋਗੇ ਹੋਵਾਂਗੇ ਅਸੀਂ ਵੀ ਕਰ ਸਕਾਂਗੇ ਅਤੇ ਲੇਕਿਨ ਅਸੀਂ ਸਰਕਾਰਾਂ ਤੋਂ ਮੰਗ ਕਰਦੇ ਹਾਂ ਵੀ ਇਹਨਾਂ ਦੇ ਮਤਲਬ ਕੁਛ ਨਾ ਕੁਛ ਇਹਨਾਂ ਬਾਰੇ ਸੋਚਿਆ ਜਾਵੇ। ਕੋਈ ਬਹੁਤ।
ਤਾਂ ਆਪਣਾ ਇੱਕ ਇੱਕ ਨੰਬਰ, ਇੱਕ ਵਾਰੀ ਨੰਬਰ ਫਿਰ ਆਪਣਾ ਦੱਸ ਦਿਓ।
ਮੇਰਾ ਨੰਬਰ ਸਤਾਨਵੇਂ ਸੱਤ ਅਠਾਨਵੇਂ ਜੀ ਛਿਆਹਠ ਅੱਠ ਸੌ ਪੈਂਹਠ ਹੈ ਜੀ।
ਸੋ ਮੌਜੂਦਾ ਹਾਲਾਤ ਤੁਹਾਨੂੰ ਅਸੀਂ G B C update ਰਾਹੀਂ ਦਿਖਾ ਰਹੇ ਹਾਂ। ਇਹਨਾਂ ਦੇ ਸਰਕਾਰ ਨੂੰ ਇੱਥੋਂ ਤੱਕ ਪਹੁੰਚ ਕੇ ਇਹਨਾਂ ਦੀ ਮਾਲੀ ਸਹਾਇਤਾ ਕਰਨੀ ਚਾਹੀਦੀ ਹੈ। ਇਹਨਾਂ ਬਜ਼ੁਰਗ ਜੋੜੇ ਤੇ ਅੱਖਾਂ ਦੇ ਵਿੱਚ ਹੰਝੂ ਤੇ ਚਿਹਰੇ ਤੇ ਖੁਸ਼ੀ ਦੀ ਇੱਕ ਝਲਕ ਦਿਖਾਈ ਦਿੰਦੀ ਹੈ।
ਸੋ ਕਾਫੀ ਔਖਾ ਸਮਾਂ ਜਿਹੜਾ ਇਹਨਾਂ ਵੱਲੋਂ ਬਤੀਤ ਕੀਤਾ ਜਾ ਰਿਹਾ, ਸ਼ਾਇਦ ਹੀ ਕੋਈ ਕਰ ਰਿਹਾ ਹੋਵੇ। ਕੈਮਰਾਮੈਨ ਜਤਿੰਦਰ ਪ੍ਰਿੰਸ ਦੇ ਨਾਲ ਨਵਨੀਤ ਸਿੰਘ ਚੀਮਾ, G B C update.
Welcome to D A V University Jalandhar, where knowledge meets innovation. Established with a vision to empower minds and transform futures. At D A V University, we believe in excellence through education, where tradition meets modernity. Our state of the art campus and world class faculty ensure a nourishing environment for academic growth and personal development. Join us at D A V University Jalandhar and embark on a journey of discovery and success. Dare to dream, achieve greatness. D A V University Jalandhar. Discover your potential.